ਬੰਦ ਕਰਵਾਵੇ। ਹੁਣ ਟਰੰਪ ਆ ਤਾਂ ਗਿਆ। ਟਰੰਪ ਦੀ ਅੱਗੋਂ ਇਹ ਸਥਾਈ ਭਾਵ ਨਹੀਂ ਹੈ ਕਿ ਜੰਗਬੰਦੀ ਹੋਵੇਗੀ। ਇਹਦੇ ਪਿੱਛੇ ਕੀ ਹੈ ਕਿ ਜਿਹੜੇ ਖੁਦ ਇਜ਼ਰਾਈਲ ਦੇ ਫੌਜੀ ਨੇ, ਉਹ ਗਾਜ਼ਾ ਫਲਸਤੀਨ ਦੇ ਵਿੱਚ ਕੈਦ ਨੇ। ਹੋ ਸਕਦਾ ਉਹਨਾਂ ਕੈਦੀਆਂ ਨੂੰ ਛੁਡਾਉਣ ਦੇ ਲਈ ਇਹਨੇ ਸਾਜ਼ਿਸ਼ ਰਚੀ ਹੋਵੇ ਕਿ ਜਾਂ ਥੋੜ੍ਹਾ ਚਿਰ ਜੰਗਬੰਦੀ ਕਰ ਲਓ ਤੇ ਬਾਅਦ ਵਿੱਚ ਫਿਰ ਇਹ ਲੜਾਈ ਜਿਹੜੀ ਹੈ ਉਸੇ ਤਰ੍ਹਾਂ ਦੀ ਹੋਵੇ। ਪਰ ਅਸੀਂ ਇਹ ਸਾਰਾ ਕੁਝ ਦੇਖਦੇ ਹੋਏ ਆਪਣੀਆਂ ਅੱਖਾਂ ਨੂੰ ਖੁੱਲ੍ਹਾ ਰੱਖੀਏ ਤੇ ਅਸੀਂ ਉਹਨਾਂ ਲੋਕਾਂ ਦੁਨੀਆ ਭਰ ਦੇ ਵਿੱਚ ਜਿੱਥੇ ਵੀ ਕੋਈ ਇੱਦਾਂ ਦੀ ਗੱਲ ਹੋ ਰਹੀ ਆ, ਤਾਂ ਸਾਨੂੰ ਉੱਥੇ ਜਾ ਕੇ ਇੱਕ ਹਾਂ ਦਾ ਨਾਅਰਾ ਮਾਰਨਾ ਚਾਹੀਦਾ ਆ। ਇਹ ਨਾ ਹੋਵੇ ਜਿਵੇਂ ਜੰਗਲ ਨੂੰ ਲੱਗੀ ਅੱਗ ਤੇ ਚਿੜੀ ਚੁੰਝ ਵਿੱਚ ਪਾਣੀ ਪਾ ਕੇ ਅੱਗ ਬੁਝਾਉਣ ਲੱਗੀ। ਕਿਸੇ ਨੇ ਪੁੱਛਿਆ ਕਿ ਤੇਰੀ ਚੁੰਝ ਦੇ ਪਾਣੀ ਨਾਲ ਅੱਗ ਬੁਝ ਥੋੜ੍ਹਾ ਜਾਏਗੀ, ਤੇ ਉਹਦਾ ਅੱਗੋਂ ਇਹ ਜਵਾਬ ਸੀ, ਚੱਲ ਕੋਈ ਗੱਲ ਨਹੀਂ, ਅੱਗ ਤਾਂ ਨਹੀਂ ਬੁਝੇਗੀ, ਪਰ ਜਦੋਂ ਇਤਿਹਾਸ ਲਿਖਿਆ ਜਾਏਗਾ ਤਾਂ ਮੇਰਾ ਨਾਮ ਜਿਹੜਾ ਹੈ ਨਾ ਉਹ ਅੱਗ ਬੁਝਾਉਣ ਵਾਲਿਆਂ ਵਿੱਚ ਆਏਗਾ। ਤੇ ਆਪਣਾ ਫਰਜ਼ ਕੀ ਹੈ ਸਾਡੇ ਕਵੀਆਂ ਦਾ? ਅਸੀਂ ਚਾਹੇ ਅੱਜ ਇਹ ਕੀਤਾ ਪ੍ਰੋਗਰਾਮ ਬਹੁਤ ਵਧੀਆ ਆ, ਮੈਂ ਸਾਰੇ ਹੀ ਜਿੰਨੇ ਵੀ ਲੇਖਕ ਇੱਥੇ ਆਏ ਨੇ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਵੀ ਕਰਦੀ ਆ, ਤੇ ਮੈਨੂੰ ਇਹ ਚੰਗਾ ਵੀ ਲੱਗਿਆ ਕਿ ਤੁਸੀਂ ਉਹਨਾਂ ਵਿਲਕਦੇ ਬੱਚਿਆਂ, ਰੋਂਦੀਆਂ ਮਾਵਾਂ, ਉਹ ਉੱਜੜ ਰਹੇ ਜਿਹੜੇ ਲੋਕ ਨੇ ਜਿਨ੍ਹਾਂ ਦੇ ਘਰ ਸਭ ਕੁਝ ਬਰਬਾਦ ਹੋ ਗਿਆ, ਉਹਨਾਂ ਦੇ ਹੱਕ ਦੇ ਵਿੱਚ ਨਾਅਰਾ ਲਾ ਰਹੇ ਹੋ। ਜੇ ਅਸੀਂ ਹੱਕ ਦੇ ਵਿੱਚ ਨਾਅਰਾ ਲਾ ਰਹੇ ਹਾਂ ਤਾਂ ਸਮਝੋ ਅਸੀਂ ਆਪਣਾ ਇੱਕ ਜਿਹੜਾ ਫਰਜ਼ ਹੈ ਨਾ, ਜਿਹੜਾ ਸਾਡੇ ਇੱਕ ਕਵੀ ਦਾ ਫਰਜ਼ ਹੈ, ਉਹ ਅਦਾ ਕਰ ਰਹੇ ਹਾਂ। ਮੇਰਾ ਅੱਜ ਇੱਥੇ ਆਉਣ ਦਾ ਮਕਸਦ ਇਹੀ ਸੀ ਕਿਉਂਕਿ ਅਸੀਂ ਇੱਕ ਮੁਹਿੰਮ ਸ਼ੁਰੂ ਕੀਤੀ ਆ। ਉਹ ਮੁਹਿੰਮ ਇਹ ਹੈ ਕਿ ਸਾਹਿਤ ਸਭਾਵਾਂ ਦੇ ਵਿੱਚ ਜਾ ਕੇ ਜਿਹੜੇ ਸਾਡੇ ਦੋਸਤ ਮਿੱਤਰ ਨੇ, ਜਿੰਨੇ ਵੀ ਸਾਡੇ ਕਵੀ ਨੇ, ਕਿਉਂਕਿ ਉਹ ਸਾਡੇ ਸਾਰੇ ਅਸੀਂ ਇੱਕੋ ਹੀ ਪਰਿਵਾਰ ਦੇ ਮੈਂਬਰ ਆ, ਅਸੀਂ ਆਪਣੇ ਪਰਿਵਾਰ ਦੇ ਵਿੱਚ ਇੱਕ ਫਲਸਤੀਨ ਦੇ ਹੱਕ ਵਿੱਚ ਨਾਅਰਾ ਲਾਈਏ ਤੇ ਆਪਣੀ ਜਦੋਂ ਅਸੀਂ ਪ੍ਰੈਸ ਨੋਟ ਦੇਵਾਂਗੇ ਨਾ ਵੀ ਹਾਂ ਭਵਾਨੀਗੜ੍ਹ ਦੇ ਵਿੱਚ ਉਹ ਸਾਹਿਤ ਸਭਾ ਦੇ ਵਿੱਚ ਪ੍ਰੋਗਰਾਮ ਵਿੱਚ ਜਿੰਨੇ ਵੀ ਲੇਖਕ ਆਏ, ਜਿੰਨੇ ਵੀ ਕਵੀ ਆਏ, ਉਹਨਾਂ ਨੇ ਫਲਸਤੀਨ ਦੇ ਹੱਕ ਦੇ ਵਿੱਚ ਜਿਹੜੇ ਬੇਕਸੂਤੇ ਬੇ ਜਿਹੜੇ ਬੇ ਜਿਨ੍ਹਾਂ ਜਿਹੜੇ ਹੱਕ ਦੀ ਲੜਾਈ ਲੜ ਰਹੇ ਨੇ, ਜਿਹੜੇ ਆਪਣੇ ਇਲਾਕੇ ਦੀ ਲੜਾਈ ਲੜ ਰਹੇ ਨੇ, ਜਿਹੜੀ ਆਪਣੀ ਮਾਂ ਬੋਲੀ ਦੀ ਲੜਾਈ ਲੜ ਰਹੇ ਨੇ, ਜਿਹੜੇ ਆਪਣੀ ਆਜ਼ਾਦੀ ਦੀ ਲੜਾਈ ਲੜ ਰਹੇ ਨੇ, ਉਹਨਾਂ ਦੇ ਹੱਕ ਦੇ ਵਿੱਚ ਨਾਅਰਾ ਮਾਰਿਆ। ਜਦੋਂ ਇਹ ਖਬਰ ਲੋਕਾਂ ਤੱਕ ਪਹੁੰਚੇਗੀ ਤਾਂ ਮੈਨੂੰ ਲੱਗਦਾ ਇਹ ਹਲਚਲ ਜਿਹੜੀ ਹੈ ਪੰਜਾਬ ਦੇ ਵਿੱਚ ਹੋਰ ਵੀ ਜ਼ਿਆਦਾ ਹੋਵੇਗੀ, ਖਾਸ ਤੌਰ 'ਤੇ ਸਾਡੇ ਕਵੀਆਂ ਦੇ ਵਿੱਚ। ਗੱਲ ਉਹ ਬਿਲਕੁਲ ਠੀਕ ਸੀ ਜਿਹੜੇ ਵੀਰ ਨੇ ਕਵਿਤਾ ਦੇ ਵਿੱਚ ਦੱਸਿਆ ਹੈ ਕਿ ਜਿਹੜੇ ਕਵੀ ਨੇ ਨਾ ਕਵੀ, ਉਹ ਸਮਾਜ ਦੀ ਇੱਕ ਦਿਸ਼ਾ ਨਿਰਧਾਰਤ ਕਰਨ ਵਾਲਾ ਉਹ ਵਰਗ ਹੁੰਦਾ, ਉਹ ਸਭ ਤੋਂ ਜ਼ਿਆਦਾ ਚੇਤਨ ਵਰਗ ਹੁੰਦਾ, ਜਿਹਨੇ ਆਪਣੀ ਲਿਖਤਾਂ ਦੇ ਰਾਹੀਂ ਹੋਰਾਂ ਨੂੰ ਇੱਕ ਸੇਧ ਦੇਣੀ ਹੁੰਦੀ ਹੈ, ਹੋਰਾਂ ਨੂੰ ਦੱਸਣਾ ਹੁੰਦਾ ਹੈ ਕਿ ਸਮਾਜ ਦੇ ਵਿੱਚ ਆਹ ਹਨੇਰਾ ਹੈ, ਇਸ ਹਨੇਰੇ ਨੂੰ ਦੂਰ ਕਰਨ ਦੇ ਲਈ ਸਾਡੇ ਵਾਸਤੇ ਆਹ ਰਸਤਾ ਹੈ। ਕਵਿਤਾ ਸਹਿਜ ਵੀ ਹੋ ਸਕਦੀ ਹੈ, ਕਵਿਤਾ ਮੁਹੱਬਤ, ਜਿੱਥੇ ਮੁਹੱਬਤ ਦੀ ਲੋੜ ਆ ਉੱਥੇ ਕਵਿਤਾ ਦਾ ਮੁਹੱਬਤੀ ਪੱਖ ਸਾਹਮਣੇ ਆਏਗਾ। ਜਿੱਥੇ ਚੈਲੰਜ ਕਰਨ ਦੀ ਲੋੜ ਆ, ਜਿੱਥੇ ਇੱਕ ਵੰਗਾਰ ਬਣਨ ਦੀ ਲੋੜ ਆ, ਜਿੱਥੇ ਟੱਕਰਨ ਦੀ ਲੋੜ ਆ, ਉੱਥੇ ਕਵਿਤਾ ਦੇ ਜਿਹੜੇ ਬੋਲ ਨੇ ਨਾ, ਉਹ ਤਿੱਖੇ ਤਲਵਾਰ ਵੀ ਬਣ ਜਾਂਦੇ ਨੇ। ਤੇ ਤਾਂ ਹੀ ਤਾਂ ਕਹਿੰਦੇ ਨੇ ਨਾ, ਜਿਹੜੇ ਕਵੀ ਨੇ, ਕਵੀਆਂ ਤੋਂ ਸਿਆਸਤ ਬਹੁਤ ਡਰਦੀ ਆ। ਕਵੀ ਉੱਥੇ ਵੀ ਇਹੀ ਹੋਇਆ, ਗਾਜ਼ਾ ਦੇ ਵਿੱਚ ਵੀ ਆਮ ਲੋਕਾਂ ਤੋਂ ਪਹਿਲਾਂ ਉਹਨਾਂ ਨੂੰ ਖਤਰਾ ਕਵੀਆਂ ਤੋਂ ਪੈ ਗਿਆ, ਪਹਿਲਾਂ ਉਹਨਾਂ ਨੂੰ ਖਤਰਾ ਪੱਤਰਕਾਰਾਂ ਤੋਂ ਪੈ ਗਿਆ, ਪਹਿਲਾਂ ਖਤਰਾ ਉਹਨਾਂ ਨੂੰ ਲੇਖਕਾਂ ਤੋਂ ਪੈ ਗਿਆ ਵੀ ਇਹਨਾਂ ਨੂੰ ਪਹਿਲਾਂ ਹਿਰਾਸਤ ਵਿੱਚ ਲਓ, ਇਹਨਾਂ ਦਾ ਕਤਲ ਕਰੋ, ਕਤਲ ਕੀਤੇ ਦਿਓ, ਇਹਨਾਂ ਨੂੰ ਮਾਰੋ ਪਹਿਲਾਂ ਵੀ, ਤਾਂ ਕਿ ਇਹ ਲੋਕਾਂ ਦੀ ਆਵਾਜ਼ ਜਿਹੜੀ ਹੈ ਨਾ ਦੁਨੀਆ ਭਰ ਦੇ ਵਿੱਚ ਲੈ ਕੇ ਨਾ ਜਾਣ ਵੀ ਆਹ ਕੁਛ ਹੋ ਰਿਹਾ ਏ। ਤੇ ਸਭ ਤੋਂ ਪਹਿਲਾਂ ਉਹਨਾਂ ਨੂੰ ਮਾਰਿਆ ਗਿਆ। ਇਸੇ ਲਈ ਜਿਹੜੇ ਕਵੀ ਨੇ ਨਾ, ਕਵੀ ਉਹ ਸਿਆਸਤ ਦੀਆਂ ਅੱਖਾਂ ਦੇ ਵਿੱਚ ਰੜਕਦੇ ਨੇ, ਜੇ ਉਹਨਾਂ ਦੀ ਕਵਿਤਾ ਸਿੱਧਾ ਉਹਨਾਂ ਤੋਂ ਸਵਾਲ, ਉਹਨਾਂ ਸਾਹਮਣੇ ਇੱਕ ਸਵਾਲ ਖੜੇ ਕਰਦੀ ਹੈ। ਤੇ ਮੇਰੀ ਇਹੀ ਬੇਨਤੀ ਸੀ, ਕਿਉਂਕਿ ਜਦੋਂ ਪਹਿਲਾਂ ਵੀ ਕਿਸਾਨ ਅੰਦੋਲਨ ਜਦੋਂ ਹੋਇਆ, ਬੈਠੇ ਨੇ ਰਾਜਨ ਹੋਰੀ, ਜ਼ਖਮੀ ਹੋਰੀ ਬੈਠੇ ਨੇ, ਅਸੀਂ ਉੱਥੇ ਗਏ, ਰੇਲਵੇ ਸਟੇਸ਼ਨ ਤੇ ਧਰਨਾ ਲੱਗਿਆ ਸੀਗਾ, ਤੇ ਇਹਨਾਂ ਨੂੰ ਮੈਂ ਮਾੜਾ ਜਿਹਾ ਹੀ ਫੋਨ ਤੇ ਗੱਲ ਕੀਤੀ ਕਿ ਚਲੋ ਬਈ ਆਪਾਂ ਵੀ ਇੱਕ ਹਾਅ ਦਾ ਨਾਅਰਾ ਮਾਰੀਏ ਤੇ ਆਪਾਂ ਨੂੰ ਜਾਣਾ ਚਾਹੀਦਾ। ਇਹਨਾਂ ਨੇ ਕਿਹਾ ਕੋਈ ਗੱਲ ਨਹੀਂ, ਆਪਾਂ ਇਕੱਠੇ ਚੱਲਦੇ ਆ। ਤੇ ਬੱਸ ਸਟੈਂਡ ਤੇ ਸਾਰੇ ਆਪਣਾ ਬੈਨਰ ਲੈ ਕੇ ਖੜੇ ਸੀ, ਤੇ ਜਦੋਂ ਬੈਨਰ ਲੈ ਕੇ ਅਸੀਂ ਉੱਥੇ ਮੁਜ਼ਾਹਰੇ ਵਿੱਚ ਪਹੁੰਚੇ ਆ, ਤੁਸੀਂ ਹੈਰਾਨ ਮੰਨੋਗੇ ਕਿ ਉੱਥੇ ਲੋਕਾਂ ਦਾ ਧਿਆਨ ਵੀ ਖਿੱਚਿਆ ਗਿਆ ਤੇ ਸਪੈਸ਼ਲ ਸਟੇਜ ਤੇ ਬੋਲਣ ਦਾ ਮੌਕਾ ਵੀ ਦਿੱਤਾ ਗਿਆ, ਕਿਉਂਕਿ ਕਵੀਆਂ ਨੂੰ ਤੇ ਲੇਖਕਾਂ ਨੂੰ ਆਮ ਲੋਕ ਜਿਹੜੇ ਨੇ ਨਾ, ਉਹ ਉਡੀਕਦੇ ਨੇ ਵੀ ਕਿਸ ਤਰ੍ਹਾਂ ਇਹ ਸਾਡੇ ਵਿੱਚ ਆਉਣ ਤੇ ਆ ਕੇ ਕੋਈ ਨਵੀਂ ਗੱਲ ਸਾਡੇ ਵਿੱਚ ਰੱਖਣ ਤੇ ਸਾਡੇ ਮਸਲਿਆਂ ਨੂੰ ਇਹ ਲੋਕਾਂ ਤੱਕ ਲੈ ਕੇ ਜਾਣ। ਇਸੇ ਲਈ ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਇਹ ਸਫਲ ਪ੍ਰੋਗਰਾਮ ਹੈ। ਇਹਦੇ ਨਾਲ ਹੀ ਮੈਂ ਤੁਹਾਨੂੰ ਇੱਕ ਹੋਰ ਗੱਲ ਕਵਾਂਗੀ ਕਿ ਸਾਡੀ ਜਿਹੜੀ ਕਿਤਾਬ ਹੈ ਮੈਂ ਗਾਜ਼ਾ ਕਹਿਣਾ ਵਾਂ, ਇਹਦੇ ਵਿੱਚ ਕਵੀਆਂ ਦੀ ਵੇਦਨਾ ਆ, ਕਵੀਆਂ ਦੀ ਆਵਾਜ਼ ਹੈ, ਕਵੀਆਂ ਦਾ ਹਾਅ ਦਾ ਨਾਅਰਾ ਆਇਆ, ਤੇ ਇਹਨੂੰ ਚਿੰਤਨ ਪ੍ਰਕਾਸ਼ਨ ਨੇ ਛਾਪਿਆ ਹੈ, ਉਹਨੇ ਆਪ ਹੀ ਛਾਪਿਆ ਹੈ। ਤੇ ਉਹਨੇ ਅੱਜ ਆਉਣਾ ਸੀ ਇੱਥੇ, ਜਿੱਥੇ ਵੀ ਉਹ ਨਾਲ ਹੀ ਜਾਂਦਾ ਸਾਡੇ, ਉਹਨੇ ਕਿਤਾਬਾਂ ਵੇਚਣ ਆਉਣਾ ਸੀ, ਤੇ ਉਹਨਾਂ ਦੇ ਘਰੇ ਕੋਈ ਡੈਥ ਹੋ ਗਈ।
ਪਟਿਆਲੇ ਤੋਂ ਆ ਕੇ ਉਹਨੂੰ ਵਾਪਸ ਜਾਣਾ ਪਿਆ ਤੇ ਉਹਨੇ ਕਿਤਾਬਾਂ ਮੈਨੂੰ ਦਿੱਤੀਆਂ ਨੇ। ਮੈਂ ਤੀਹ ਕੁ ਕਿਤਾਬਾਂ ਲੈ ਕੇ ਆਈ ਹਾਂ। ਉਹਨੇ ਉਹਦੀ ਕੀਮਤ ਬਹੁਤ ਘੱਟ ਹੈ, ਸੌ ਰੁਪਇਆ, ਤੇ ਉਹ ਤੁਸੀਂ ਕਿਤਾਬ ਆਪ ਵੀ ਲੈ ਕੇ ਜਾਓ ਤੇ ਆਪਣੇ ਦੋਸਤ ਮਿੱਤਰ ਜਿਨ੍ਹਾਂ ਨੂੰ ਵੀ ਦੇਣੀ ਹੈ ਉਹਨਾਂ ਨੂੰ ਵੀ ਦਿਓ, ਤਾਂ ਕਿ ਆਪਾਂ ਗਾਜ਼ਾ ਦੇ ਹੱਕ ਦੇ ਵਿੱਚ ਜਿਹੜੀ ਹੈ ਉਹ ਇੱਕ ਲਹਿਰ ਖੜੀ ਕਰੀਏ ਤੇ ਸਾਡੀ ਆਵਾਜ਼ ਜਿਹੜੀ ਹੈ ਉਹ ਦੁਨੀਆ ਭਰ ਦੇ ਵਿੱਚ ਜਾਵੇ। ਇੰਨਾ ਕੁਝ ਕਹਿੰਦੀ ਹੋਈ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ। ਮੈਨੂੰ ਵਰਵਰਾ ਰਾਓ ਦੀ ਕਵਿਤਾ ਯਾਦ ਆ ਰਹੀ ਆ। ਕਹਿੰਦੇ ਸਿਆਸਤ ਸੱਤਾ ਕਵੀ ਤੋਂ ਉਦੋਂ ਡਰਦੀ ਏ ਜਦੋਂ ਉਸ ਦੇ ਸ਼ਬਦ ਹਥਿਆਰ ਬਣ ਜਾਂਦੇ ਨੇ। ਤਾਂ ਇੱਕ ਪਾਸੇ ਉਹ ਕਵੀ ਨੂੰ ਜੇਲ੍ਹ ਵਿੱਚ ਡੱਕਦੀ ਏ ਤੇ ਦੂਸਰੇ ਪਾਸੇ ਕਵੀ ਤੇ ਜ਼ੁਲਮ ਕਰਦੀ ਏ, ਪਰ ਕਵੀ ਦੇ ਬੋਲ ਜਿਹੜੇ ਨੇ, ਜਿਹੜੇ ਸ਼ਬਦ ਨੇ, ਉਹ ਲੋਕਾਂ ਦੇ ਅੰਦਰ ਧੜਕਦੇ ਨੇ। ਕਵੀ ਚਾਹੇ ਸਰੀਰਕ ਤੌਰ ਤੇ ਚਲਾ ਜਾਵੇ, ਪਰ ਉਹਦੇ ਬੋਲ ਜਿਹੜੇ ਨੇ ਉਹ ਲੋਕਾਂ ਦੇ ਅੰਦਰ ਜਦੋਂ ਵਸ ਜਾਂਦੇ ਨੇ ਤਾਂ ਉਹ ਸਮਾਜ ਦੇ ਵਿੱਚ ਇੱਕ ਨਵਾਂ ਬਦਲਾਅ ਲਿਆਉਂਦੇ ਨੇ। ਤੇ ਇਹੀ ਕੁਛ ਚਾਹੁੰਦੀ ਹੋਈ, ਤੁਹਾਡੇ ਵਰਗੇ ਕਵੀਆਂ ਤੋਂ ਸਾਨੂੰ ਬਹੁਤ ਸਾਰੀਆਂ ਉਮੀਦਾਂ ਨੇ। ਤੇ ਮੈਨੂੰ ਇਹ ਵੀ ਮਾਣ ਹੈਗਾ ਕਿ ਸਾਡਾ ਇਹ ਵਾਲਾ ਏਰੀਆ ਜਿਹੜਾ ਹੈ, ਬਰਨਾਲਾ ਹੋਇਆ, ਸੰਗਰੂਰ ਹੋਇਆ, ਭਵਾਨੀਗੜ੍ਹ ਹੋਇਆ, ਮਾਨਸਾ, ਇੱਧਰਲਾ ਮਾਲਵਾ ਏਰੀਆ ਜਿਹੜਾ ਮੈਨੂੰ ਬਹੁਤ ਵਧੀਆ ਲੱਗਦਾ, ਕਿਉਂਕਿ ਮੈਂ ਇਸ ਦੀ ਇੱਥੋਂ ਦੀ ਜੰਮਪਲ ਆ ਤੇ ਇੱਥੋਂ ਦੇ ਲੋਕਾਂ ਦੇ ਵਿੱਚ ਇੱਕ ਜੁਝਾਰੂ ਅੰਸ਼ ਵੀ ਹੈਗਾ ਆ। ਉਹ ਜਿੱਥੇ ਕੋਈ ਗਲਤ ਹੋ ਰਿਹਾ ਹੋਵੇ, ਚਾਹੇ ਉਹ ਉੱਥੇ ਆ ਕੇ ਆਵਾਜ਼ ਵੀ ਬਣਦੇ ਨੇ, ਤੇ ਇਹ ਆਵਾਜ਼ ਤੁਸੀਂ ਜ਼ਰੂਰ ਬਣੋਗੇ, ਮੈਨੂੰ ਤੁਹਾਡੇ ਤੇ ਪੂਰੀ ਉਮੀਦ ਆ। ਇਹ ਕੁਛ ਕਹਿੰਦੀ ਹੋਈ ਤੁਸੀਂ ਮੈਨੂੰ ਸੁਣਿਆ, ਤੁਹਾਡਾ ਤਹਿ ਦਿਲੋਂ ਸ਼ੁਕਰੀਆ।